ਸ਼ਮੀ, ਵੇਖ ਅੰਦਰ ਸੁਖਮਨ ਰੋਂਦੀ ਤੇ ਨਹੀਂ ਵੀ ਕਿਤੇ, ਮਤਲਬ ਸਿਮਰਤ ਕੋਲ ਸਾਂਭੀ ਨਾ ਜਾਏ।
ਨਾਲੇ ਚਾਹ ਨਾ ਤੂੰ ਬਣਾ, ਤੂੰ ਜ਼ਿਆਦਾ ਸਵਾਦ ਬਣਾਉਣੀ ਹੈ।
ਠੀਕ ਹੈ ਭਾਬੀ।
ਤੇਰੇ ਹੱਥ ਦੀ ਅਸੀਂ ਚਾਹ ਪੀਣੀ ਹੈ।
ਠੀਕ ਹੈ।
ਵਿਆਹ ਵਿੱਚ ਵੇਖਿਆ ਨਹੀਂ ਨਾ, ਨਾ ਰਾਣੇ ਦੇ, ਨਾ ਆਪਣਾ ਸਿਮਰਤ ਦੇ ਵਿਆਹ ਵਿੱਚ, ਇਹ ਵੇਖਿਆ ਨਹੀਂ ਨਾ ਹੈਗਾ।
ਤੇ ਮੈਂ ਬੁਲਾਇਆ ਹੀ ਨਹੀਂ ਸੀ। ਇਹਦੇ ਮੰਮੀ ਡੈਡੀ ਨੂੰ ਬੁਲਾਈਦਾ ਤੇ ਇਹਦੇ ਮੰਮੀ ਡੈਡੀ ਪੂਰੇ ਹੋ ਗਏ ਤੇ ਪਤਾ ਨਹੀਂ ਆਪਣੀ ਚਾਚੀ ਕੋਲ ਕਿਹਦੇ ਕੋਲ ਰਹਿੰਦੀ ਸੀ ਤੇ ਇਹਨੂੰ ਮੇਰਾ ਪਤਾ ਲੱਗਾ ਤੇ ਫੇਰ ਮੇਰੇ ਕੋਲ ਆਈ ਹੈ।
ਤੇ ਵਿਆਹੀ ਆ ਮਾਸੀ ਜੀ?
ਆਹੋ, ਵਿਆਹੀ ਹੈ, ਮਗਰ ਵਿਚਾਰੀ ਦਾ ਕੁਛ ਨਾ ਚੰਗਾ ਨਹੀਂ ਚੱਲਦਾ ਪਿਆ ਉੱਥੇ, ਤਲਾਕ ਤਲੂਕ ਦੀ ਗੱਲ ਚੱਲਦੀ ਪਈ ਹੈ, ਇਸ ਕਰਕੇ ਇਹ ਮੇਰੇ ਕੋਲ ਆ ਗਈ।
ਨਹੀਂ ਤੇ ਫਿਰ ਤੁਸੀਂ ਕਹਿੰਦੇ ਪਏ ਉਹਨੇ ਚਾਚੀ ਤਾਈ, ਤੇ ਫਿਰ ਘਰ ਵਿੱਚ ਇੰਨਾ ਵੱਡਾ ਕੰਮ ਚੱਲਦਾ ਹੋਵੇ, ਤਲਾਕ ਦੇ ਗੱਲਾਂ ਹੁੰਦੀਆਂ ਹੋਣ, ਤੇ ਚਾਚੀ ਤਾਈਆਂ ਕੋਲ ਹੀ ਰਹਿਣਾ ਚਾਹੀਦਾ ਹੈ, ਹੈ ਨਾ?
ਨਹੀਂ ਨਹੀਂ, ਉਹਦੇ ਆਪਣੇ ਚਾਚੀ ਤਾਈ ਨਹੀਂ ਨਾ ਹੋਏ ਕੋਈ, ਪਿੰਡ ਚੋਂ ਹੀ ਆ, ਜਿਸ ਤਰ੍ਹਾਂ ਆਪਾਂ ਹੋ ਗਏ, ਉਹ ਪਿੰਡ ਚੋਂ ਹੀ ਆ ਕੋਈ, ਕਿੰਨਾ ਵੱਲ ਰਹਿੰਦੀ
ਤੇ ਤੁਹਾਡਾ ਨਜ਼ਦੀਕੀ ਰਿਸ਼ਤਾ ਕੋਈ?
ਉਹ ਨਹੀਂ ਨਹੀਂ, ਥੋੜੀ ਦੂਰ ਦਾ ਹੀ ਰਿਸ਼ਤਾ ਵਾ, ਮਗਰ ਜਾਣਦੇ ਹਾਂ ਇੱਕ ਦੂਜੇ ਨੂੰ ਆਪਾਂ।
ਇੰਨੀ ਜਾਣ ਪਹਿਚਾਨ ਅੱਜ ਕੱਲ ਤੇ ਕੋਈ ਨਹੀਂ ਜੇ ਇੰਨਾ ਕਰਦਾ।
ਇੱਕ ਦਿਨ ਨਹੀਂ ਰੱਖਦਾ ਆਪਣੇ ਘਰ।
ਆਹੋ।
ਉਹ ਤੈਨੂੰ ਤੇ ਆਈ ਨੂੰ ਤੇ ਲੱਗਦਾ ਸ਼ਾਇਦ ਮਹੀਨਾ ਹੀ ਹੋ ਗਿਆ।
ਤੁਸੀਂ ਦੱਸੋ, ਜਿਹਦਾ ਮਾਂ ਪਿਓ ਨਹੀਂ ਹੋਏਗਾ, ਤੁਹਾਨੂੰ ਵੀ ਤਰਸ ਆਏਗਾ, ਤੁਸੀਂ ਵੀ ਰੱਖੋਗੇ ਨਾ, ਕੋਈ ਗੱਲ ਨਹੀਂ।
ਤੇ ਇਹਨਾਂ ਨੇ ਤੇ ਪੱਕੀ ਰੱਖ ਲਈ।
ਉਹ ਪੱਕੀ ਕਿੱਥੋਂ ਰੱਖ ਲਈ? ਅਜੇ 8 ਦਿਨ ਨਹੀਂ ਨੂੰ ਹੋਇਆ ਇਹਨੂੰ, ਪੱਕੀ ਕਿੱਥੋਂ ਰੱਖ ਲਈ?
ਮਹੀਨਾ ਹੋ ਗਿਆ, 15 ਦਿਨ ਤੇ ਸ਼ੰਮੀ ਲਾ ਆਈ ਸਾਡੇ ਵੱਲ, ਤੇ ਉਸ ਤੋਂ ਪਹਿਲੋਂ ਦੀ ਆਈ ਹੋਈ ਆ।
ਉਹ ਨਹੀਂ ਸੀਮਾ, ਥੋੜਾ ਟਾਈਮ ਹੋਇਆ, ਇੰਨਾ ਟਾਈਮ ਕਿੱਥੋਂ ਹੋ ਗਿਆ ਉਹਨੂੰ?
ਤੇ ਇਹਦਾ ਬੱਚਾ ਕੋਈ ਨਹੀਂ ਹੈਗਾ ਜੀ?
ਨਹੀਂ, ਬੱਚਾ ਨਹੀਂ ਕੋਈ ਹੈਗਾ।
ਅੱਛਾ, ਤੇ ਹੁਣ ਰਹੇਗੀ ਇਹ ਤੁਹਾਡੇ ਕੋਲ?
ਦੇਖੋ, ਜਿੱਦਣ ਕੁੜੀ ਕਹੇਗੀ ਉਦਣ ਛੱਡ ਦਾਂਗੇ, ਸੋਚਾਂਗੇ ਜੀ।
ਨਹੀਂ, ਤੁਹਾਨੂੰ ਵੈਸੇ ਚਾਹੀਦਾ ਨਹੀਂ ਨਾ ਜਵਾਨ ਧੀ ਭੈਣ ਘਰ ਵਿੱਚ ਰੱਖਣੀ। ਦੋ ਨੂੰਹਾਂ ਧੀਆਂ ਤੁਹਾਡੇ ਘਰ ਆ, ਪੋਤੇ ਤੁਹਾਡੇ ਦੋ ਜਵਾਨ, ਪਰ ਚੰਗਾ ਜਿਹਾ ਨਹੀਂ ਲੱਗਦਾ ਕੋਈ ਮਾਸੀ ਜੀ।
ਸਾਨੂੰ ਉਹ
ਓਏ ਹੋਏ, ਇਹਨਾਂ ਨੇ ਮੈਨੂੰ ਲੱਗਦਾ ਹੈ ਵੀ ਰਾਣੇ ਯਾਰਾਂ ਦੀ ਭੈਣ ਬਣਾਈ ਹੋਣੀ ਹੈ। ਵੀ ਕਿਹਾ ਹੋਣਾ ਚੱਲ ਉਹਦਾ ਕੋਈ ਹੈ ਨਹੀਂ, ਇਹ ਦੋ ਹੈਗੇ ਨੇ ਭਰਾ ਬਣ ਕੇ ਭੈਣ ਦਾ ਕੋਈ ਰਿਸ਼ਤਾ ਘਰ ਬਾਰ ਲੱਭ ਲੈਣਗੇ। ਇਹੀ ਗੱਲ ਹੋਣੀ ਭੈਣ ਜੀ।
ਤੁਸੀਂ ਰਾਣੇ ਹੁਣਾਂ ਦੀ ਭੈਣ ਬਣਾਤੀ, ਨਾ ਤੁਹਾਨੂੰ ਪਤਾ, ਨਾ ਤੈਨੂੰ ਲੈਣਾ ਨਾ ਦੇਣਾ, ਤੇ ਟੁੱਟ ਕੇ ਤੁਸੀਂ ਉਹਦੀ ਭੈਣ ਬਣਾਤੀ।
ਸਹੀ ਗੱਲ।
ਕਿਹੜੀ ਗੱਲੋਂ ਤੁਸੀਂ ਭੈਣ ਬਣਾਈ?
ਫੇਰ ਕੀ?
ਰਿਸ਼ਤੇਦਾਰ ਸਾਡੇ, ਰਿਸ਼ਤੇਦਾਰੀਆਂ ਤੁਸੀਂ ਕਿਉਂ ਕੱਢਣ ਡਏ ਹੋ?
ਨਹੀਂ,
ਅਸੀਂ ਕੱਢੀਏ ਨਾ ਕੱਢੀਏ, ਤੁਸੀਂ ਕਿਉਂ ਕਹਿੰਦੇ ਉਹਦੀ ਭੈਣ ਬਣਾਤੀ?
ਭੈਣ ਜੀ, ਤੁਸੀਂ ਗਰਮ ਬੜੇ ਪਏ ਹੁੰਦੇ ਜੀ,
ਤੇ ਫਿਰ ਗਰਮ ਵਾਲੀ ਗੱਲ ਹੀ ਤੁਸੀਂ ਕਰਤੀ। ਅਹੇ ਰਾਣੇ ਹੁਣਾਂ ਦੀ ਭੈਣ
ਸੜਦੀ ਬਲਦੀ ਚਾਹ ਤੇ ਨਹੀਂ ਜੇ ਪੀਤੀ ਕਿਧਰੇ?
ਮੈਂ ਨਹੀਂ ਪੀਤੀ, ਤੁਸੀਂ ਪੀ ਕੇ ਆਏ ਹੋ ਮੈਨੂੰ ਸਾਡੇ ਘਰ ਤੇ ਠੰਡੀ ਮਿਲੂਗੀ, ਤੱਤੀ ਨਹੀਂ
ਅਸੀਂ ਤੁਹਾਡੇ ਘਰ ਪੀਣੀ ਜੇ ਹੁਣ।
ਮੰਮਾ, ਇੱਕ ਮਿੰਟ, ਜੇ ਸਾਨੂੰ ਨਹੀਂ ਮਾਸੀ ਜੀ ਪਤਾ ਲੱਗਣ ਦਿਆ ਰਿਸ਼ਤੇਦਾਰ ਕੀ ਲੱਗਦੇ ਤੁਹਾਡੇ, ਸਾਨੂੰ ਤੁਸੀਂ ਦੱਸ ਦਿਓ ਵੀ ਕੀ ਲੱਗਦੀ ਕੀ ਆ ਰਾਣੇ ਹੋਣਾਂ ਦੀ।
ਮਿਲਦੀ। ਜਿੱਦਾਂ ਕੋਈ ਕਿਸੇ ਤੇ ਦੁੱਖ ਮਹਿਸੂਸ ਕਰਦਾ ਨਾ, ਕੋਈ ਤਰਸ ਕਰਦਾ, ਮੈਂ ਉਹ ਕਰਦੀ ਪਈ। ਰਿਸ਼ਤੇਦਾਰੀ ਤੁਸੀਂ ਤੇ ਆ ਕੇ ਭੈਣ ਬਣਾਤੀ, ਜੇ ਭੈਣ ਹੁੰਦੀ ਤਾਂ ਵਿਆਹ ਚ ਨਾ ਆਉਂਦੀ?
ਤੇ ਫਿਰ ਕੀ
ਲੈ, ਭੈਣਾਂ ਵਰਗੀ ਆ।
ਨਹੀਂ ਨਾ, ਆਪਣੀ ਮਰਜ਼ੀ ਨਾਲ ਨਹੀਂ ਕਿਸੇ ਦੇ ਘਰ ਆ ਕੇ ਰਿਸ਼ਤਾ ਤਿਆਰ ਕਰ ਦੇਣਾ ਚਾਹੀਦਾ।
ਭੈਣਾਂ ਮਾੜੀਆਂ ਹੁੰਦੀਆਂ ਨੇ? ਨਹੀਂ, ਭੈਣਾਂ ਮਾੜੀਆਂ ਹੁੰਦੀਆਂ ਨੇ?
ਅਗਲੇ ਦਾ ਘਰ ਕੀ ਚੱਲਦਾ, ਕੀ ਨਹੀਂ, ਤੁਹਾਨੂੰ ਕੀ ਪਤਾ।
ਨਾਲੇ ਵੇਖੋ, ਦੋਨਾਂ ਦੀ ਭੈਣ ਨਹੀਂ ਹੈਗੀ, ਨਾਲੇ ਉਹਨਾਂ ਨੂੰ ਭੈਣ ਮਿਲ ਗਈ ਤੇ ਨਾਲੇ ਉਹਦਾ ਵੀ ਨਹੀਂ ਕੋਈ ਹੈਗਾ, ਦੋ ਭਰਾ ਮਿਲ ਗਏ।
ਤੁਸੀਂ ਬਾਰ-ਬਾਰ ਰਾਣੇ ਦੀ ਭੈਣ ਹੋਏਗੀ, ਕੀ ਗੱਲ ਉਹਦੀ ਆਪਣੀ ਭੈਣ ਨਹੀਂ ਹੈਗੀ? ਜੇ ਉਹ ਆਪਣੀ ਭੈਣ ਆ ਤਾਂ ਦੂਜੀਆਂ ਦਾ ਤੁਸੀਂ ਕਿਉਂ ਨਾਂ ਲੈਂਦੇ ਪਏ ਹੋ?
ਫਿਰ ਕੀ ਮਾਸੀ ਜੀ, ਇੱਕ ਵਿਮਲ ਦੀਦੀ ਹੋ ਗਏ ਤੇ ਇੱਕ ਇਹ ਹੋ ਗਈ, ਦੋ ਭੈਣਾਂ ਹੋ ਗਈਆਂ ਤੇ ਦੋ ਭਰਾ ਹੋ ਗਏ।
ਜੋੜੀ ਰਲ ਗਈ।
ਜੇ ਇਸ ਤਰ੍ਹਾਂ ਭੈਣਾਂ ਬਣਨ ਲੱਗਣ, ਫਿਰ ਤੇ ਬੰਦਾ ਆਣੀ ਗਾਣੀ ਨੂੰ ਹੀ ਭੈਣ ਬਣਾ ਛੱਡੇ।
ਨਾ ਜੀ ਨਾ, ਬਥੇਰੀਆਂ ਭੈਣਾਂ ਬਣਦੀਆਂ ਨੇ।
ਹਨਾ?
ਅੱਜ ਕੱਲ੍ਹ ਤੋੜ ਸਮਾਂ ਦੇ ਬਣਾਏ ਹੋਏ ਰਿਸ਼ਤੇ ਜ਼ਿਆਦਾ ਨਿਭਦੇ ਜੀ ਅੱਜ ਕੱਲ੍ਹ।
ਇਸ ਤਰ੍ਹਾਂ ਨਹੀਂ ਹੁੰਦਾ।
ਮੇਰੇ ਹਿਸਾਬ ਨਾਲ ਤੇ ਮੰਮਾ ਗਲੀ ਗਵਾਂਢ ਵੀ ਇਹੋ ਹੀ ਕਹਿੰਦਾ ਹੋਣਾ ਵਾ ਵੀ ਇਹਨਾਂ ਦੀ ਭੈਣ ਲੱਗਦੀ ਹੈ ਭਰਾਵਾਂ ਦੀ।
ਨਾ, ਗਲੀ ਮੂਰਖ ਥੋੜੀ ਹੈਗਾ ਵੀ ਭੈਣ ਬਣਾ ਦੇਗਾ, ਉਹ ਵੀ ਪੈਂਦਾ ਲੈਂਦਾ ਭੈਣ ਬਣਾ ਦੇਗਾ।
ਤਾਂ ਹੀ ਰੱਖਿਆ ਵਾ।
ਕਿਸੇ ਨੂੰ ਕੀ ਲੋੜ ਆ ਕਿਸੇ ਦੇ ਘਰ ਕੀ ਚੱਲਦਾ ਕੀ
ਦੱਸੋ, ਮੇਰੀ ਇੱਕ ਗੱਲ ਸੁਣੋ ਭੈਣ ਜੀ।
ਸੁਣਾਓ।
ਜੇ ਭੈਣ ਨਹੀਂ ਬਣਾਓਗੇ ਤੇ ਹੋਰ ਕੀ ਬਣਾਉਣਾ ਉਹਨੂੰ?
ਉਹ ਸਾਡੀ ਮਰਜ਼ੀ ਹੈ ਕੀ ਬਣਾਉਣਾ ਕੀ ਨਹੀਂ, ਤੁਸੀਂ ਕਿਉਂ ਭੈਣ ਬਣਾਉਂਦੇ ਪਏ ਹੋ?
ਪਰ ਗੱਲ
ਭੈਣ ਹੁੰਦਿਆਂ ਸੁੰਦਿਆਂ ਭੈਣ ਬਣਾਉਂਦੇ, ਉਸ ਭੈਣ ਨੂੰ ਪਤਾ ਲੱਗੇਗਾ, ਦੁੱਖ ਨਹੀਂ ਲੱਗੇਗਾ ਉਹਨੂੰ?
ਤੇ ਨਹੀਂ, ਜਿਹੜੇ ਭਰਾਵਾਂ ਦੀ ਭੈਣ ਹੁੰਦੀ ਹੈ, ਉਹ ਦੂਜੀ ਨੂੰ ਭੈਣ ਨਹੀਂ ਬਣਾ ਸਕਦਾ?
ਪਰ ਗੱਲ ਨਾ ਕੋਈ
ਬਾਕੀ ਰਿਸ਼ਤੇਦਾਰੀਆਂ ਕਿੱਥੇ ਗਈਆਂ?
ਇਹ ਸੀਮਾ, ਇਹ ਕੋਈ ਨਵਾਂ ਕਾਨੂੰਨ ਚੱਲਿਆ ਵੀ ਇੱਕ ਭੈਣ ਹੈਗੀ ਏ ਤੇ ਦੂਜੀ ਭੈਣ ਨਹੀਂ ਬੰਦਾ ਬਣਾ ਸਕਦਾ?
ਇਹ ਤੇ ਕਾਨੂੰਨ ਤਾਂ ਤੁਸੀਂ ਆ ਕੇ ਬਣਾਉਣ ਡਏ।
ਇਹੋ ਹੀ ਤੇ ਮੈਂ ਕਹਿਣ ਡਈ ਆ।
ਕਾਨੂੰਨ ਕਾਹਦਾ ਚੱਲਣਾ? ਕਾਨੂੰਨ ਤਾਂ ਹੁੰਦਾ ਹੀ ਆ, ਜਿਹੜੀ ਅਸਲੀ ਭੈਣ ਹੋਵੇ ਅਸਲੀ ਹੁੰਦੀ, ਜਿਹੜੀ ਨਕਲੀ ਹੋਵੇ ਨਕਲੀ ਹੁੰਦੀ ਆ। ਦੂਜੀਆਂ ਭੈਣਾਂ ਥੋੜੀ ਆ ਕੇ ਬਣ ਦੇਣੀਆਂ।
ਪਰ ਮਾਸੀ ਜੀ, ਤੁਹਾਡੀ ਗੱਲ ਹਜਮ ਨਹੀਂ ਮੈਨੂੰ ਹੁੰਦੀ। ਨਾ ਉਹ ਭੈਣ ਆ, ਨਾ ਕੋਈ ਤੁਸੀਂ ਉਹਨੂੰ ਰਿਸ਼ਤਾ ਦੱਸਣ
ਹਜਮ ਕਿੱਥੋਂ ਹੋਣੀ ਆ? ਤੁਸੀਂ ਜੋ ਆ ਕੇ ਉਹਦੇ ਨੂੰ ਭੈਣ ਬਣਾਤੀ, ਹਜਮ ਕਿੱਥੋਂ ਹੋਣੀ ਆ? ਹਜਮ ਤੇ ਮੈਨੂੰ ਹੋਣੀ ਨਹੀਂ, ਕਿਉਂਕਿ ਮੇਰੀ ਆਪਣੀ ਧੀ ਹੈਗੀ ਆ ਤੇ ਤੁਸੀਂ ਭੈਣਾਂ ਬਣਾਉਣ
ਚਲੋ ਛੱਡੋ, ਗਰਮ ਨਾ ਹੋਵੋ।
ਤੁਸੀਂ ਗੁੱਸਾ ਕਿਉਂ ਕਰਦੇ ਹੋ?
ਤੇ ਗੁੱਸਾ ਕਰਨ ਵਾਲੀ ਗੱਲ ਹੀ ਤੁਸੀਂ ਕੀਤੀ ਆ ਤੇ।
ਅੱਜ ਤੇ ਬੜਾ ਕੁਛ ਬਦਹਜ਼ਮੀ ਹੋਣੀ ਹੈ।
ਕੋਈ ਨਹੀਂ, ਹਜਮੋਲਾ ਖਾ ਲਾਂਗੇ, ਹਜਮ ਹੋਣੀ ਆਣੇ ਸਾਰਿਆਂ ਤੋਂ ਬਦਹਜਮੀ ਹੋਣੀ ਆ।
ਹਾਜ਼ਮੇ ਵਾਲੇ ਗੋਲੀਆਂ ਘਰ ਲਿਆ ਕੇ ਰੱਖੋ।
ਸਾਡੇ ਘਰ ਦਾ ਮਸਲਾ, ਅਸੀਂ ਬਦਹਜਮੀ ਹੋਈ ਆ, ਜੋ ਮਰਜ਼ੀ ਹੋਈ ਆ, ਤੁਹਾਨੂੰ ਕੀ?
ਇੱਥੇ ਤੁਸੀਂ ਭੈਣ ਜੀ ਗਲਤ ਹੋ। ਤੁਹਾਡੇ ਘਰ ਦਾ ਮਸਲਾ ਨਹੀਂ, ਇਹ ਸਾਡੇ ਘਰ ਦਾ
ਹਾਂ। ਤੇ ਫਿਰ ਤੁਹਾਡੇ ਘਰ ਦੀ ਵੀ ਗੱਲ ਆ ਜਾਏਗੀ ਵਿੱਚ, ਜੇ ਤੁਹਾਡੇ ਘਰ ਦਾ।
ਬਿਲਕੁਲ, ਕਿਉਂਕਿ
ਕੋਈ ਨਿਚੋੜ ਨਿਕਲੇਗਾ ਹੀ ਨਾ, ਕੋਈ ਨਿਚੋੜ ਨਿਕਲੇਗਾ ਹੀ ਉਹ ਚੋਂ। ਜੇ ਤੁਸੀਂ ਅੱਜ ਬਣਾ ਸਕਦੇ ਤੇ ਕੱਲ ਨੂੰ ਉਹ ਵੀ ਬਣ ਸਕਦਾ।
ਚਲੋ ਗਰਮ ਨਾ ਹੋਵੋ ਤੁਸੀਂ, ਉਹਨੂੰ ਬੁਲਾਓ ਅੰਜੂ ਨੂੰ, ਚਲੋ ਉਹਨੂੰ ਪੁੱਛ ਲੈਨੇ ਕਿਹੜੇ ਰਿਸ਼ਤੇ ਨਾਲ ਰਹਿੰਦੀ ਆ।
ਚੱਲ।
ਗੱਲ ਖਤਮ।
ਮੇਰੀ ਗੱਲ ਸੁਣਨੀ।
ਮੇਰੀ ਗੱਲ ਸੁਣੋ ਸੀਮਾ।
ਮੇਰੀ ਗੱਲ ਸੁਣਨੀ।
ਆਹ ਗੱਲ ਕਰਦੇ ਪਏ ਚੰਗੇ ਨਹੀਂ ਲੱਗਦੇ। ਅਏ ਮੇਰੇ ਨਾਲ ਗੱਲ ਹੋਈ ਨਹੀਂ, ਅੰਜੂ ਨੂੰ ਬੁਲਾਓ, ਅੰਜੂ ਨਾਲ ਗੱਲ ਕਰ ਲਈਏ। ਤੁਸੀਂ
ਮੈਂ ਵੀ ਉਹਦੇ ਨੂੰ ਕੋਈ ਰਿਸ਼ਤਾ ਦੇ ਜਾ, ਸ਼ਾਇਦ ਮੈਂ ਉਹਦੀ ਸਹੇਲੀ ਬਣ ਜਾ।
ਜਦੋਂ ਤੁਹਾਨੂੰ ਲੰਘਾਇਆ ਸੀ, ਉਦੋਂ ਉਹਨੂੰ ਰਿਸ਼ਤਾ ਦੇ ਕੇ ਹੀ ਅੰਦਰ ਲੰਘਾਉਣਾ ਸੀ।
ਸਾਨੂੰ ਤੇ ਪਛਾਣ ਹੀ ਨਹੀਂ, ਸਾਨੂੰ ਅੰਦਰ ਆ ਕੇ
ਉਹ ਤੇ ਚਲੀ ਗਈ ਹੈ, ਕਿਤੇ ਗਈ ਹੈ, ਤੇ ਉਦੋਂ ਹੀ ਤੂੰ ਅੰਦਰ ਵਾੜ ਲੈਣਾ ਸੀ।
ਚਲੀ ਗਈ? ਕਿੱਥੇ
ਤੇ ਆ ਜਾ, ਤੇਰਾ ਰਿਸ਼ਤਾ ਬਣਾ ਦਈਏ ਆਪਾਂ ਪਹਿਲੋਂ।
ਉਹ ਕਿੱਥੇ ਚਲੀ ਗਈ?
ਜਿੱਥੇ ਵੀ ਮਰਜ਼ੀ ਜਾ ਸਕਦੀ ਹੈ, ਅਸੀਂ ਉਹਨੂੰ ਬੰਨਿਆ ਥੋੜੀ।
ਪਰ ਨਾ ਆਉਂਦਿਆਂ ਉਹਨਾਂ ਨੇ ਕਿਹਾ ਮੈਂ ਅੰਦਰੋਂ ਮੰਮੀ ਜੀ ਨੂੰ ਬੁਲਾ ਕੇ
ਆਹੋ, ਤੇ ਮੈਨੂੰ ਉਹ ਦੱਸ ਕੇ ਆਪ ਉਹ ਚਲੀ ਗਈ, ਉਹ ਚੱਲੀ ਸੀ।
ਆਏ ਹਾਏ, ਨਹੀਂ, ਮੇਰੀ ਗੱਲ ਸੁਣ। ਰਾਣੇ ਦੀ ਭੈਣ ਹੋਈ ਤੇ ਮੰਮੀ ਜੀ ਕਹੂਗੀ ਨਾ, ਤੂੰ ਪਾਗਲ ਹੈਗੀ ਹੈ।
ਇਹਨਾਂ ਨੇ ਭੈਣ ਦਾ ਤੁੱਲਾ ਫੜਿਆ ਈ, ਭੈਣ, ਭੈਣ, ਭੈਣ ਬਣਾਈ ਫਿਰਦੀਆਂ ਈ। ਪਤਾ ਨਹੀਂ ਕੀ ਖਾ ਕੇ ਆਈਆਂ।
ਭੈਣ ਹੀ ਕਹੂਗੀ।
ਕੀ ਗੱਲ ਹੋਈ ਮੰਮੀ ਜੀ?
ਲੈ।
ਸ਼ਮੀ, ਉਹ ਤੁਹਾਡੀ ਨਨਾਣ ਆਈ ਹੈ ਨਾ, ਮੈਂ ਨਨਾਣ ਹੀ ਕਹੂੰਗੀ।
ਤੇਰੀ ਨਨਾਣ ਦੀ ਰਿਸ਼ਤੇਦਾਰੀ ਚ।
ਉਹ ਤੇਰੀ ਨਨਾਣ ਲੱਗਦੀ ਓ, ਇਹਨਾਂ ਨੇ ਦੱਸਿਆ ਨਹੀਂ ਉਦੋਂ ਦਾ।
ਹਾਂ।
ਨਨਾਣ? ਕਿਹੜੀ ਨਨਾਣ?
ਆ ਤੇਰੀ ਮੰਮੀ ਨੂੰ ਪਤਾ ਵਾ, ਤਾਂ ਤੇਰੀ ਭਰਜਾਈ ਨੂੰ ਪਤਾ ਹੀ। ਇਹਨਾਂ ਨੂੰ
ਕਹਿੰਦੇ ਪਤਾ ਨਹੀਂ ਸਾਡੇ ਕਿਹੜੇ ਰਿਸ਼ਤੇ 'ਚ ਹੈਗੀ ਹੈ। ਮੈਂ ਕਿਹਾ ਫਿਰ ਚਲੋ ਚੰਗਾ, ਕਿਸੇ ਕੁੜੀ ਆਈ।
ਇਹਨਾਂ ਨੂੰ ਪਤਾ, ਮੈਨੂੰ ਨਹੀਂ ਪਤਾ। ਸਾਡੇ ਘਰ ਦੀ ਰਿਸ਼ਤੇਦਾਰੀ, ਸਾਡੇ ਘਰੋਂ ਬੰਦਾ ਆਇਆ, ਨਨਾਣ ਇਹਨਾਂ ਨੇ ਆ ਕੇ ਬਣਾਤੀ ਆ, ਭੈਣ ਇਹਨਾਂ ਨੇ ਆ ਕੇ ਬਣਾਤੀ, ਮੈਂ ਅਜੇ ਕੁਛ ਬਣਾਇਆ ਹੀ ਨਹੀਂ।
ਤੇ ਸ਼ੰਮੀ, ਮੈਂ ਮਾੜਾ ਕੀ ਕਹਿ ਦਿੱਤਾ?
ਮਾੜਾ ਤੁਸੀਂ ਸ਼ੰਮੀ ਨੂੰ ਵੀ ਆਉਂਦਿਆਂ ਨੂੰ ਕਹਿੰਦੇ ਤੇਰੀ ਨਨਾਣ ਆਈ ਆ।
ਇੱਕ ਵਿਮਲ ਨਨਾਣ ਹੋ ਗਈ ਤੇ ਇੱਕ ਅੰਜੂ ਨਨਾਣ ਹੋ ਗਈ।
ਚਲੋ ਚੰਗਾ, ਜੋੜੀ ਰਲ ਗਈ।
ਹਾਂ।
ਹਾਂਜੀ, ਹਾਂਜੀ।
ਇੱਥੇ ਲੋਕੀ ਮੁੰਡਿਆਂ ਦੀ ਜੋੜੀ ਰਲਾਉਂਦੇ ਆ, ਨਨਾਣਾਂ ਦੀ ਜੋੜੀ ਰਲਾਉਣ ਦੇ।
ਵਧੀਆ ਗੱਲ ਹੈ।
ਕੀ ਗੱਲ ਮੰਮੀ ਜੀ, ਇੰਨਾ ਗੁੱਸਾ ਕਾਹਤੋਂ ਚੜ ਗਿਆ ਤੁਹਾਨੂੰ?
ਗੁੱਸੇ ਵਾਲੀਆਂ ਗੱਲਾਂ ਹੀ ਕਰਦੀਆਂ ਪਈਆਂ। ਗੁੱਸੇ ਵਾਲੀਆਂ ਗੱਲਾਂ ਹੀ ਕਰਦੀਆਂ ਪਈਆਂ।
ਸਿਮਰਤ, ਲੈ ਆ ਚਾਹ।
ਪਸੀਨਾ ਹੀ ਆਉਣ ਲੱਗ ਪਿਆ।
ਪਸੀਨਾ ਤੇ ਆਉਣਾ ਹੀ ਆਉਣਾ ਫਿਰ, ਜਦੋਂ ਗੁੱਸਾ ਚੜ੍ਹਿਆ ਤੇ ਪਸੀਨਾ ਇਸ ਤਰ੍ਹਾਂ ਹੀ ਆਉਂਦਾ ਹੁੰਦਾ। ਤੁਹਾਨੂੰ ਵੀ ਆਏਗਾ, ਟੈਨਸ਼ਨ ਨਾ ਕਰੋ। ਆਏਗਾ ਪਸੀਨਾ, ਚਿੰਤਾ ਨਾ ਕਰ।
ਵੀ ਆਏਗਾ ਪਸੀਨਾ।
ਹਾਂ।
ਭਾਬੀ।
ਨਹੀਂ।
ਗੱਲ ਕੀ ਹੋਈ ਹੈ?
ਨਵਾਂ ਤੌਲੀਆ ਕੱਢ ਕੇ ਤਿਆਰ ਰੱਖੀਂ। ਪਸੀਨੇ
ਤੂੰ ਆਪਣੇ ਨਾਲ ਲੈ ਕੇ ਆਈਂ।
ਇਹਨਾਂ ਕੁੜਮਣੀਆਂ ਕੁੜਮਣੀਆਂ।
ਮੇਰੇ ਕੋਲ, ਮੇਰੇ ਘਰ ਹੈਗਾ, ਆਪਣਾ ਨਾਲ ਲੈ ਕੇ ਆਇਆ ਕਰ।
ਕੋਈ ਗੱਲ ਨਹੀਂ ਜੀ।
ਮੈਨੂੰ ਤੇ ਜਿਹੜਾ ਆਉਂਦਾ ਉਸ ਤੋਂ ਜ਼ਿਆਦਾ
ਮੈਨੂੰ ਰੱਬ ਨੇ ਚੁੰਨੀ ਬੜੀ ਭਾਰੀ ਦਿੱਤੀ ਹੋਈ ਹੈ।
ਆਹੋ, ਸਾਡੀਆਂ ਚੁੰਨੀਆਂ ਪਤਲੀਆਂ ਸਾਡੀਆਂ ਪਤਲੀਆਂ, ਤੇਰੀਆਂ ਭਾਰੀਆਂ, ਤੂੰ ਵੱਖਰੇ।
ਤਿਲਕਦੀ ਨਹੀਂ ਹੈਗੀ। ਚੁੰਨੀਆਂ ਨੂੰ ਲਗਾਮ ਵਿੱਚ ਰੱਖੀਦਾ ਹੈ। ਜਿਨ੍ਹਾਂ ਦੀ ਧੀਆਂ ਹੁੰਦੀਆਂ ਨੇ ਨਾ, ਉਹ ਲਗਾਮ ਵਿੱਚ ਹੀ ਰੱਖਦੇ ਨੇ ਤੇ ਲਗਾਮਾਂ ਕੱਸਣੀਆਂ ਵੀ ਆਂਦੀਆਂ ਨੇ।
ਤੇ ਲਗਾਮਾਂ ਤਰੀਕੇ ਨਾਲ ਰੱਖਣੀਆਂ ਪੈਂਦੀਆਂ ਨੇ, ਇਸ ਤਰ੍ਹਾਂ ਨਹੀਂ ਰੱਖਣੀਆਂ ਪੈਂਦੀਆਂ।
ਕੀ ਯਾਰ, ਤੁਸੀਂ ਇੱਕ ਦੂਜੇ ਨੂੰ ਟੌਂਟ ਮਾਰਨ ਡਏ ਹੋ? 2 ਮਿੰਟ ਆਏ ਹੋ ਤੇ ਹੱਸੋ ਖੇਡੋ, ਮਿਲੋ ਗਿਲੋ।
ਪੁੱਛ ਆਪਣੀ ਚਾਚੀ ਨੂੰ ਤੇ ਆਪਣੀ ਭਾਬੀ ਨੂੰ, ਜਿਹੜੀਆਂ ਆ ਕੇ ਆਉਂਦੀਆਂ ਟੌਂਟ ਕੱਸਣ ਡਈਆਂ ਮੈਨੂੰ।
ਸਹੇਲੀਆਂ ਦੀ
ਤੇ ਮੈਂ ਉਸ ਤਰ੍ਹਾਂ ਦੀ ਜਵਾਬ ਦੇਣਾ ਅੱਗੋਂ। ਜਿਸ ਤਰ੍ਹਾਂ ਦਾ ਦੇਣਗੀਆਂ, ਉਸ ਤਰ੍ਹਾਂ ਦਾ ਹੀ ਸੁਣਨਾ ਮੇਰੇ ਕੋਲ।
ਭਾਬੀ, ਹੋਇਆ ਕੀ ਆ? ਕੁਝ ਦੱਸੋ ਹਾਂ।
ਬਸ ਮੈਂ ਤੇ ਸ਼ੰਮੀ ਇਹੋ ਹੀ ਕਿਹਾ ਵਾ ਵੀ ਉਹ ਰਾਣੇ ਦੀ ਭੈਣ ਹੋਏਗੀ, ਜੇ ਤੁਸੀਂ ਕਹਿੰਦੇ ਹੋ ਵੀ ਸਾਡੇ ਦੂਰੋਂ ਨੇ ਰਿਸ਼ਤੇ ਤੇ ਭੈਣ ਹੀ ਲੱਗਦੀ ਆ।
ਹਾਂਜੀ, ਫੇਰ ਤੇ ਭੈਣ ਹੀ ਲੱਗਦੀ ਆ।
ਇੰਨੇ ਚ ਹੀ ਗੁੱਸੇ ਚ ਹੋ ਗਿਆ।
ਇੱਕ ਬਾਜ਼ਾਰੋਂ ਘੁੰਮਦੇ ਘੁੰਮਦੇ ਆ ਗਏ, ਦੂਸਰਾ ਦੂਜਿਆਂ ਦੇ ਘਰ ਆ ਕੇ ਕਿਸੇ ਦੀ ਧੀ ਭੈਣ ਨੂੰ ਭੈਣ ਬਣਾ ਗਏ। ਐ ਕਰਕੇ ਮੈਨੂੰ ਤਾਂ ਲੱਗਦਾ ਰਿਸ਼ਤੇਦਾਰੀਆਂ ਹੀ ਤੁਸੀਂ ਕੱਢਣੀਆਂ ਸੀ, ਮੈਂ ਤੇ ਐਵੇਂ ਹੀ ਬੈਠੀ ਸਾਂ।
ਮੇਰੀ ਗੱਲ ਸੁਣ, ਕੋਈ ਲਿਮਕਾ ਲੁਮਕਾ ਫਰਿੱਜ 'ਚ ਰੱਖੇ ਤੇ ਲੈ ਕੇ ਮੰਮੀ ਨੂੰ ਪਿਆਓ, ਗਰਮੀ ਬੜੀ ਹੋਈ ਪਈ ਜੇ।
ਪਿਆਓ ਆਪਣੀ ਚਾਚੀ ਨੂੰ ਤੇ ਭਾਬੀ ਨੂੰ, ਮੈਂ ਠੰਡੀ ਆ।
ਭੈਣ ਹੀ ਬਣਾਇਆ, ਫਿਰ ਕੀ ਹੋ ਗਿਆ? ਵੈਸੇ ਵੀ ਤੇ ਉਹ ਭਰਾ ਵਾਂਗੂ ਹੀ ਰਹਿੰਦੀ ਰਾਣੇ ਨਾਲ।
ਭਰਾ ਵਾਂਗੂ ਰਹਿੰਦੀ ਕਿ ਭੈਣ ਵਾਂਗੂ, ਉਹ ਬਾਅਦ ਦੀਆਂ ਗੱਲਾਂ, ਇਹ ਕੌਣ ਹੁੰਦੇ ਭੈਣ ਬਣਾਉਣ ਵਾਲੇ? ਮੇਰੀ ਧੀ ਹੈਗੀ ਆ।
ਰਿਸ਼ਤੇ।
ਸਾਂਭ ਇਹਨਾਂ ਨੂੰ ਜਰਾ ਹੁਣ ਆਪਣੀ ਨੂੰ।
ਅੱਛਾ ਚਾਚੀ ਜੀ।
ਸਾਂਭੂੰਗੀ ਤੇ ਮੈਂ ਤੈਨੂੰ ਇਹੋ ਜਿਹਾ ਨਾ ਕਿ ਤੇਰੇ ਭੱਜਣ ਦੀ ਥਾਂ ਨਹੀਂ ਲੱਭਣੀ ਕਿਤੇ। ਹੱਥ ਲਾ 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 ਵੇਖੇਂਗੀ ਪਈਆਂ ਕਿੱਥੇ ਕਿੱਥੇ। ਅਜੇ ਤੇ ਹੁਣ ਇੰਨੀ ਗੱਲ ਸ਼ੁਰੂ ਕੀਤੀ ਹੈ ਨਾ, ਤੇ ਸੱਤੀ ਕੱਪੜੀ ਲੱਗੀ ਅੱਗ ਤੇ ਤੁਰ ਪਈ।
ਚਾਚੀ ਜੀ, ਕੀ ਬੋਲੀ ਜਾਣ ਡੇ ਜੇ ਤੁਸੀਂ? ਕਿਉਂ ਏਦਾਂ
ਮੇਰੀ ਗੱਲ ਸੁਣ ਕੁੜੀਏ, ਜਾ, ਉਹਨੂੰ ਨਾ ਅੱਜ ਤੋਂ ਬਾਅਦ ਆਪਣੀ ਨਨਾਣ ਦਾ ਰਿਸ਼ਤਾ ਦੇਣਾ ਈ।
ਤੇ ਕੋ ਉਦੋਂ ਤੱਕ ਕੋਈ ਰਿਸ਼ਤਾ ਨਹੀਂ ਜੁੜਿਆ ਤੇ ਨਾ ਤੂੰ ਰਿਸ਼ਤਾ ਬਣਾਇਆ।
ਤੇ ਆਪਾਂ ਆਂਦੇ ਬਣਾਤਾ ਈ।
ਭੇਜ ਦਿੱਤਾ।
ਤੇ ਉਹਨੂੰ ਅੱਜ ਤੋਂ ਬਾਅਦ ਦੀਦੀ ਕਹਿਣਾ ਈ, ਮੇਰੀ ਨਨਾਣ ਹੈ। ਰਾਣੇ ਨੂੰ ਕਹਿਣਾ ਕਰਨਾ, ਤੁਹਾਡੀ ਭੈਣ ਹੈ, ਕੰਮ ਕਰਦੀ। ਤੇਰੇ ਵੈਸੇ ਖਾਨੇ 'ਚ ਗੱਲ ਨਹੀਂ ਪੈਂਦੀ, ਮੈਂ ਤੈਨੂੰ ਜੋ ਸਮਝਾਨੀ ਆ, ਲੇਕਿਨ ਹੁਣ ਮੈਨੂੰ ਫੇਰ ਉਵੇਂ ਜੇ ਬਣਨ ਤੇ ਮਜਬੂਰ ਨਾ ਕਰੀਂ। ਚੁੱਪ ਕਰਕੇ ਨਾ ਤੈਨੂੰ ਮੈਂ ਜਿਵੇਂ ਕਹਿੰਦੀ ਨਾ ਉਵੇਂ ਕਰੀ ਚੱਲ।
ਘਰ ਗਏ ਤੇ ਤੂੰ ਸਮਝੀ ਨਹੀਂ ਨਾ, ਤੇ ਜੇ ਹੁਣ ਸਮਝ ਜਾਏਂਗੀ ਨਾ, ਤੇ ਤੇਰਾ ਵੀ ਰਿਸ਼ਤਾ ਬਚ ਜਾਏਗਾ।
ਭਾਬੀ, ਤੁਸੀਂ ਸ਼ੱਕ ਦੇ ਬੇਸ ਤੇ ਇੱਥੇ ਆਏ ਹੋ ਫੇਰ? ਤੁਸੀਂ ਮੰਮੀ ਜੀ ਨੂੰ ਵੀ ਕੋਈ ਗੱਲ ਕਹੀ ਹੈ ਜਿਹੜਾ ਭੁੜਕਣ ਡੇ ਆ?
ਤੇਰੀ ਮੰਮੀ ਜੀ ਨੂੰ ਗੱਲ ਕਹਿਣ ਦੀ ਤੇ ਅਜੇ ਨੌਬਤ ਹੀ ਨਹੀਂ ਆਈ।
ਦੱਸੋ ਨਾ, ਤੁਸੀਂ ਘਰੇ ਵੀ ਮੈਨੂੰ ਬੜਾ ਕੁਝ ਕਿਹਾ ਸੀ।
ਤੇ ਜਦੋਂ ਮੈਂ ਤੇਰੀ ਮੰਮੀ ਜੀ ਨੂੰ ਗੱਲ ਕਹਿਤੀ ਨਾ, ਤੇਰੀ ਮੰਮੀ ਜੀ ਨਾ ਸਾਫ਼ ਕਰ ਜੂ।
ਚਾਚੀ ਜੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਜਿੰਨਾ ਚਿਰ ਆਪਾਂ ਕੁਝ ਵੇਖਦੇ ਨਹੀਂ ਨਾ ਅੱਖੀਂ, ਓਨਾ ਚਿਰ ਅਸੀਂ ਗੱਲ ਕਰਨ ਜੋਗੇ ਨਹੀਂ ਹੈਗੇ।
ਮੇਰੀ ਗੱਲ ਸੁਣ।
ਇਹ ਤੇ ਕਲੇਸ਼ ਪਾਉਣ ਵਾਲੀ ਗੱਲ ਆ।
ਤੂੰ ਅੱਖੀਂ ਵੇਖ ਕੇ ਵੀ ਤੂੰ ਕਹਿਣਾ, ਮੈਨੂੰ ਪਤਾ ਹੀ ਨਹੀਂ ਜੀ।
ਨਹੀਂ ਚਾਚੀ ਜੀ, ਮੈਂ ਕਿਉਂ ਏਦਾਂ ਕਰੂੰਗੀ? ਅਕਸਰ ਉਹ ਮੇਰੇ ਘਰ ਵਾਲਾ ਆ।
ਚੱਲ ਸ਼ੰਮੀ।
ਤੈਨੂੰ ਜਿੰਨਾ ਸਮਝਾਇਆ ਨਾ, ਬਸ ਤੂੰ ਹੁਣ ਓਨਾ ਕੰਮ ਕਰਨਾ ਹੈ, ਉਹਨੂੰ ਆਪਣੀ ਦੀ ਨਨਾਣ ਸਮਝਣਾ ਹੈ ਤੇ ਰਾਣੇ ਨੂੰ ਕਹਿਣਾ, ਤੁਹਾਡੀ ਭੈਣ ਜੇ ਕੋਈ ਗੱਲ ਕਹਿਣੀ, ਕੋਈ ਸੁਨੇਹਾ ਦੇਣਾ ਹੈ, ਤੁਹਾਡੀ ਭੈਣ ਕਹਿੰਦੀ ਸੀ ਛੋਟੀ, ਇਹ ਕੰਮ ਕਰ।
ਚਲੋ ਮੰਮਾ, ਆਪਾਂ ਚੱਲੀਏ। ਜਿਹੜਾ ਰਿਸ਼ਤਾ ਦੇਣਾ ਸੀ ਨਾ ਆਪਾਂ ਸ਼ੰਮੀ, ਦੇ ਦਿੱਤਾ। ਹੁਣ ਅੱਗੋਂ ਤੂੰ ਸਾਂਭਣਾ ਵਾ ਆਪਣਾ ਘਰ-ਬਾਰ।
ਮੇਰਾ ਪਤਾ ਕੀ ਇਰਾਦਾ ਵਾ? ਰਖੜੀ ਬਣਾ ਦਿੰਦੇ ਦੋਵਾਂ ਜਾਣੀਆਂ।
ਬਸ, ਇਹ ਹੁਣ ਕੰਮ
ਤੇ ਚੱਲੇ ਕਿੱਥੇ ਜੇ? ਸਿਮਰਨ ਚਾਹ ਲੈ ਕੇ ਆਉਣ ਲੱਗੀ।
ਬਸ, ਚਾਹ ਪੀਣੀ ਨਹੀਂ ਆ, ਬਸ।
ਨਾ, ਚਾਹ ਪੀ ਕੇ ਜਾਣੀ ਆ। ਲੈ ਛੇਤੀ।
ਜਿਹੜਾ ਕੰਮ ਕਰਨਾ ਸੀ ਉਹ ਆਪਾਂ ਕਰ ਦਿੱਤਾ ਸ਼ੰਮੀ, ਚਾਹ ਫੇਰ ਕਿਸੇ ਦਿਨ ਪੀਵਾਂਗੇ ਤੇਰੀ ਨਨਾਣ ਦੇ ਹੱਥੋਂ। ਆ ਜਾਓ ਮੰਮਾ।
ਆਹੋ, ਉਹਦਾ ਵਿਆਹ ਹੋ ਜੇ, ਉਹਦਾ ਕਿਤੇ ਰਿਸ਼ਤਾ ਹੋ ਜੇ ਤੇ ਫਿਰ ਨਨਾਣ ਤੇ ਤੇਰੇ ਨਨਾਣਵੇਂ ਨੂੰ ਬਿਠਾ ਕੇ ਵਿੱਚ ਸ਼ਗਨ ਹੀ ਪਾ ਕੇ ਜਾਵਾਂਗੇ। ਟੈਨਸ਼ਨ ਨਾ ਲੈ ਤੂੰ, ਬਾਕੀ ਤੂੰ ਫਿਕਰ ਨਾ ਕਰ, ਰਿਸ਼ਤੇ ਸਾਂਭਣੇ ਸਿੱਖ, ਕਿਵੇਂ ਸਾਂਭੀਦੇ ਨੇ। ਉਹ ਜਨਾ ਕੁੜੀ ਨਾ ਬਣੀ ਰਹਿ ਕਿ ਜਿਹੜੀ ਬਹਿ ਗਈ, ਖਲੋਵੇ, ਖਲੋ ਗਈ। ਹੱਕ ਰੱਖ ਆਪਣਾ ਇੱਕ, ਇਸ ਘਰ ਦੀ ਨੂੰਹ ਹੈ ਤੂੰ।
ਮੈਨੂੰ ਪਤਾ ਚਾਚੀ ਜੀ, ਤੁਸੀਂ ਕਿਹੜੀ ਗੱਲ ਤੋਂ ਡਰਦੇ ਹੋ, ਮੈਨੂੰ ਸਾਰਾ ਕੁਝ ਪਤਾ।
ਔਰ ਮੇਰਾ ਡਰ ਸੱਚ ਹੀ। ਚੱਲ, ਧਿਆਨ ਰੱਖੀਂ ਹੁਣ ਆਪਣਾ।
ਹਾਂਜੀ। ਮੈਂ ਘੜੀ ਆਰਾਮ ਹੀ ਕਰ ਲੈਂਦੀ ਹਾਂ।
ਸ਼ੰਮੀ ਤਾਂ ਸੌਂ ਗਈ ਹੈ, ਕਰ ਨਹੀਂ ਗਈ ਹੁਣ। ਹੁਣ ਬੁਲਾ ਰਹੇ ਨੇ, ਚੱਲ ਮੈਂ ਜਾ ਕੇ ਆਵਾਂ।
ਕਿੱਥੇ ਚਲੀ ਗਈ ਇਹ?
ਹਾਂਜੀ, ਆ ਗਏ ਹੋ?
ਇਸ਼ਾਰੇ ਕਰ ਕਰ ਬੁਲਾ ਰਹੇ ਹੋ, ਕੀ ਗੱਲ ਹੈ?
ਤੇ ਹੋਰ ਕਿੱਦਾਂ ਬੁਲਾਵਾਂ? ਤੁਸੀਂ ਸਮਝਦੇ ਨਹੀਂ, ਇਸ਼ਾਰੇ ਵੀ ਨਹੀਂ ਸਮਝਦੇ ਮੇਰੇ।
ਅੱਛਾ।
ਹਾਂ। ਸ਼ੰਮੀ?
ਆਈ ਨਹੀਂ? ਸ਼ਮੀ ਸੋ ਗਈ ਹੈ।
ਵੇਖ ਕੇ ਆਏ ਹੋ?
ਹਾਂ ਹਾਂ, ਸੋ ਗਈ ਹੈ।
ਠੀਕ ਹੈ ਨਾ। ਹੋਰ ਕੀ ਕਰਦੇ ਸੀ?
ਬਸ ਠੀਕ ਹੈ।
ਕੰਮ ਵੱਲ ਜ਼ਿਆਦਾ ਧਿਆਨ ਤੁਹਾਡਾ, ਮੇਰੇ ਵੱਲ ਤਾਂ ਧਿਆਨ ਤੁਹਾਡਾ ਹੈ ਹੀ ਨਹੀਂ ਅੱਜ ਕੱਲ੍ਹ। ਕੀ ਗੱਲ?
ਤੁਹਾਡਾ ਬਹੁਤ ਧਿਆਨ ਆ ਨਾ।
ਕਿਉਂ? ਮੇਰੇ ਕਿਉਂ ਨਹੀਂ ਹੈਗਾ?
ਅੰਦਰ ਹੋ ਜਾਓ, ਬਾਹਰ ਪਬਲਿਕਲੀ ਕੋਈ ਦੇਖ ਲੇਗਾ, ਚੰਗਾ ਨਹੀਂ ਲੱਗੇਗਾ। ਆ ਜਾਓ।
ਚਲੋ। ਕੀ ਹੋ ਗਿਆ ਵਾ?
ਬੈਠ ਜਾਓ, ਦੱਸ ਦਿੰਦੀ ਹਾਂ।
ਬੈਠੇ ਹੀ ਆ ਮੈਂ। ਕੀ ਗੱਲ ਹੋਈ?
ਕੀ ਗੱਲ, ਮੇਰਾ ਚਿਹਰਾ ਪੜ੍ਹ ਲਿਆ ਪਹਿਲਾਂ ਹੀ, ਗੱਲ ਕੀਤੇ ਬਿਨਾਂ ਹੀ?
ਮੈਨੂੰ ਪਤਾ ਵਾ ਕਿਉਂ ਨਾਰਾਜ਼ ਆ ਤੂੰ।
ਕੀ ਪਤਾ ਤੁਹਾਨੂੰ? ਕੀ ਪਤਾ ਤੁਹਾਨੂੰ?
ਚੇਨ ਤੋਂ ਨਾਰਾਜ਼ ਆ ਨਾ, ਆਹੀ ਗੱਲ ਆ ਨਾ।
ਤੇ ਬਹੁਤ ਵਧੀਆ ਕੰਮ ਹੋਇਆ ਕੱਲ। ਤੇ ਕੋਈ ਛੋਟੀ ਜੀ ਗੱਲ ਹੈਗੀ ਹੈ? ਮਾਮੂਲੀ ਜੀ ਚੈਨ ਸੀ ਉਹ, ਕੋਈ ਖਾਸ ਚੀਜ਼ ਨਹੀਂ ਸੀ। ਨਾਲ ਸਿਮਰਤ ਕੌਣ ਹੁੰਦੀ ਮੇਰੇ ਗਲੇ 'ਚ ਲਵਾਉਣ ਵਾਲੀ? ਤੁਸੀਂ ਉਹਨੂੰ ਇੱਕ ਵਾਰੀ ਰੋਕ ਨਹੀਂ ਸਕੇ ਕਿ ਚਲੋ ਜੇ ਲੈਣੀ ਸੀ, ਚਾਹੇ ਕੁਛ ਵੀ, ਸ਼ੰਮੀ ਦੇ ਸਾਹਮਣੇ ਕੰਮ ਕਰਨਾ ਹੈ, ਸਿਮਰਤ ਦਾ ਹੱਕ ਨਹੀਂ ਸੀ ਹੁੰਦਾ ਮੇਰੇ ਕੋਲ ਖੋਹਣ ਦੀ।
ਯਾਰ ਤੁਸੀਂ ਸਮਝਦੇ ਨਹੀਂ।
ਚੈਨ ਵਰਗੀ ਚੀਜ਼ ਤੁਸੀਂ ਮੈਨੂੰ ਦੇ ਨਹੀਂ ਸਕੇ ਤੇ ਤੁਸੀਂ ਕਿੱਥੋਂ ਮੈਨੂੰ ਕੋਈ ਹੱਕ ਦੋਗੇ ਬੀਵੀ ਬਣਨ ਦਾ ਵੀ?
ਮੇਰੀ ਗੱਲ ਸੁਣੋ, ਮੈਂ ਨਾ ਇੰਨੇ ਜਾਣੇ ਸੀ ਉੱਥੇ, ਸਿਮਰਤ ਵੀ, ਸ਼ੰਮੀ ਵੀ, ਸਾਰੇ ਜਾਣੇ ਹੈਗੇ ਸੀ। ਮੈਂ ਉੱਥੇ ਕਿੱਦਾਂ ਰੋਕਦਾ? ਤੁਸੀਂ ਦੱਸ।
ਯਾਰ ਇਹ ਗੱਲ ਨਹੀਂ ਹੁੰਦੀ, ਐਦਾਂ ਨਹੀਂ ਚੱਲਦਾ। ਮੈਂ ਬੇਵਕੂਫ ਹਾਂ? ਇੱਕ ਮਹੀਨਾ ਹੋ ਗਿਆ ਵੈ, ਰੋਜ਼ ਇੱਕੋ ਗੱਲ, ਰੋਜ਼ ਇੱਕੋ ਗੱਲ ਹੋਣ ਡਈ ਹੈ। ਤੁਸੀਂ ਗੱਲ ਆਨੇ ਬਾਨੇ ਅੱਜ ਦੇ ਅੱਜ ਹੀ ਲਾਓ, ਖਤਮ ਕਰੋ ਇਹ ਗੱਲ ਨੂੰ। ਜਦ ਉਸ ਔਰਤ ਨੂੰ ਇਸ ਘਰ 'ਚ ਰੱਖਣਾ ਹੀ ਨਹੀਂ, ਕੋਈ ਲੈਣਾ ਦੇਣਾ ਨਹੀਂ, ਫਿਰ ਡਰ ਕਿਸ ਗੱਲ ਦਾ ਤੁਹਾਨੂੰ?
ਉਹ ਕਿਉਂ ਗਰਮ ਹੋਈ ਜਾਂਦੇ ਤੁਸੀਂ ਅੱਜ ਇੰਨੇ? ਕੀ ਹੋ ਗਿਆ?
ਤੁਸੀਂ ਲੱਲੇ ਪੋਪੜੇ ਲਾਉਂਦੇ ਹੋ, ਕਦੀ ਮੈਨੂੰ ਤੇ ਕਦੀ ਉਹਨੂੰ। ਸਭ ਕੁਝ ਦੇਖ ਲਿਆ ਮੈਂ ਆਪਣੇ ਅੱਖੀਂ, ਮੈਂ ਅੰਨੀ ਥੋੜੀ ਹੈਗੀ, ਘਰ 'ਚ ਬੈਠੀ ਵੇਖਣ ਹੀ ਡਈ ਮੈਂ ਸਾਰਾ ਕੁਝ।
ਯਾਰ ਇਦਾਂ ਦੀ ਗੱਲ ਨਹੀਂ ਆ।
ਸਾਰਾ ਕੁਝ ਏਦਾਂ ਹੀ ਹੈਗਾ ਵੈ।
ਜੇ ਇਦਾਂ ਦੀ ਗੱਲ ਹੁੰਦੀ ਨਾ,
ਤੇ ਸਿਮਰਤ ਦਾ ਕਦੋਂ ਹੀ ਹੱਥ ਫੜ ਲੈਂਦੇ। ਮੇਰੀ ਜਨਾਨੀ, ਮੇਰੀ ਦਿੱਤੀ ਚੈਨ, ਤੂੰ ਕੌਣ ਨਹੀਂ ਲੈਣ ਵਾਲੀ? ਤੁਸੀਂ ਕਿਹਾ ਇੱਕ ਵਾਰੀ ਵੀ ਉਹਨੂੰ?
ਆ ਸਿਮਰਤ ਨਾ ਜਿਹੜੀ, ਇਹ ਵੀ ਵੱਢਣ ਵਾਲੀ ਆ।
ਉਹ ਨਹੀਂ ਤੁਹਾਡੇ ਕੋਲ ਵੱਢੀ ਜਾਣੀ, ਉਹ ਨਹੀਂ ਤੁਸੀਂ ਫੜ ਸਕਦੇ ਹੈਗੇ, ਪਰ ਉਹ ਇੱਕ ਇੱਕ ਜੀ ਨੂੰ ਵੱਢ ਲੈਂਦੀ, ਮੈਂ ਦੇਖ ਲਿਆ ਵੈ।
ਚਲੋ ਮੇਰੀ ਗੱਲ ਸੁਣੋ।
ਕੋਈ ਗੱਲ ਨਹੀਂ ਸੁਣਨੀ ਅੱਜ ਕੱਲ, ਮੇਰੀ ਸੁਣ ਲਓ ਤੁਸੀਂ। ਮੈਂ ਖੁਦ ਸ਼ੰਮੀ ਨੂੰ ਕਹਿ ਦੇਣਾ।
ਓਹੋ, ਥੋੜਾ ਜਿਹਾ ਟਾਈਮ ਤੇ ਦੇ ਦਿਓ ਯਾਰ, ਇਦਾਂ ਕਿਉਂ ਕਰਦੇ?
ਕਿੰਨਾ ਟਾਈਮ, ਕਿੰਨਾ ਟਾਈਮ? ਲੋਕੀ ਮੈਨੂੰ ਖਲੋ ਖਲੋ ਪੁੱਛਦੇ ਨੇ, ਤੁਹਾਡੇ ਕੱਲ ਰਿਲੇਟਿਵ ਆ ਗਏ ਸੀ, ਉਹਦੀ ਸਿਮਰਤ ਦੀ ਮਾਂ ਆ ਗਈ। ਮੈਂ ਐਡੇ ਪਿਆਰ ਨਾਲ ਉਹਨੂੰ ਸਤਿ ਸ੍ਰੀ ਅਕਾਲ ਕਰਨ ਦੀ, ਉਹ ਐਡਾ ਮੂੰਹ ਫੁਲਾ ਕੇ ਹੂੰ। ਕਿੰਨੀ ਦੇਰ ਮੈਨੂੰ ਪਾਰਕ 'ਚ ਜਾ ਕੇ ਬਹਿਣਾ ਪਿਆ। ਚੰਗਾ ਲੱਗਦਾ ਏਦਾਂ? ਆਂਢ ਗੁਆਂਢ ਸਾਰੇ ਅੱਜ ਕੱਲ ਮੈਨੂੰ ਵੇਖਣ ਲੱਗ ਪਏ, ਤੁਸੀਂ ਵੀ ਉੱਪਰ ਬੁਲਾਇਆ, ਕਿੱਥੇ ਮੈਨੂੰ ਗੈਲਰੀ 'ਚ ਬੁਲਾਇਆ ਵਾ। ਨਾ ਮੈਂ ਤੁਹਾਡੇ ਨਾਲ ਕਿਤੇ ਆ ਜਾ ਸਕਦੀ, ਨਾ ਤੁਹਾਡੇ ਪਿੱਛੇ ਬਹਿ ਕੇ ਕਿਤੇ ਜਾ ਸਕਦੀ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਮੈਂ ਘਰ 'ਚ ਖੁੱਲ ਕੇ ਬਹਿ ਸਕਦੀ। ਮੈਂ ਬੇਵਕੂਫ ਹਾਂ?
ਤੈਨੂੰ ਪਤਾ ਤਾਂ ਹੈਗਾ ਸਿਚੁਏਸ਼ਨ ਯਾਰ ਸਾਰੀ, ਸਾਰਾ ਪਤਾ ਅੱਜ ਕਿਹੜਾ ਆਪਣਾ ਵਿਆਹ ਹੋ ਗਿਆ ਵਾ।
ਸਾਰਾ ਕੰਮ ਕਰਕੇ ਫਿਰ ਮੈਨੂੰ ਬੁਲਾਉਣਾ ਸੀ ਨਾ।
ਸਾਰੇ ਕੰਮ ਨਿਪਟਾ ਕੇ ਮੈਨੂੰ ਬੁਲਾਉਣਾ ਸੀ, ਮੈਨੂੰ ਕਿਉਂ ਪਹਿਲਾਂ ਸੱਦਾ ਤੁਸੀਂ ਦਿੱਤਾ?
ਚਲ ਮੇਰੀ ਗੱਲ ਸੁਣ, ਟੈਨਸ਼ਨ ਨਾ ਲੈ, ਮੈਂ ਮੰਮੀ ਨਾਲ ਸਲਾਹ ਕਰਦਾ ਵਾਂ ਸਾਰੀ ਗੱਲ।
ਤੁਹਾਡੀਆਂ ਸਲਾਹਾਂ ਹੁੰਦੀਆਂ ਹੀ ਰਹਿਣੀਆਂ ਨੇ। ਇੱਕੋ ਸ਼ਬਦ ਹੈਗਾ ਵਾ, ਸ਼ੰਮੀ ਨੂੰ ਜਾ ਕੇ ਕਹਿ ਦੋ ਕਿ ਸ਼ੰਮੀ ਜੇ ਰਹਿਣਾ ਹੈ ਤੇ ਮਿਲ ਕੇ ਇਸ ਘਰ ਚ ਉਹਦੇ ਨਾਲ ਰਹਿਣਾ ਤੇ ਰਹਿ ਲਾ, ਨਹੀਂ ਤੇ ਮੈਂ ਉਹਦੇ ਨਾਲ ਵਿਆਹ ਕਰਨ ਲੱਗਾ, ਤੂੰ ਆਪਣੇ ਆਪਣੇ ਘਰ ਤੁਰ ਪੈ। ਵਿਚਲਾ ਉਹਨਾਂ ਨੂੰ ਦੇ ਦਿਓ ਨਾ ਕਾਰਨ, ਕੀ ਕਾਰਨ ਕੀ ਹੈਗਾ ਸੀ?
ਯਾਰ ਕਿੱਦਾਂ ਕਹਤਾ ਇੰਨੀ ਸਿੱਧੀ ਗੱਲ ਤੂੰ ਸੋਚ।
ਸਿੱਧੀ ਜੀ ਤਾਂ ਗੱਲ ਹੈ, ਸਿੱਧਾ ਰਿਸ਼ਤਾ ਹੈ, ਸਿੱਧੀ ਗੱਲ ਕਰਨੀ ਹੈ।
ਯਾਰ ਮੇਰਾ ਇਰਾਦਾ ਮੈਂ ਮੰਮੀ ਨਾਲ ਗੱਲ ਕਰਾਂ, ਮੰਮੀ ਹੀ ਕਰ ਸਕਦੀ ਹੈ ਇਸ ਚੀਜ਼ ਦਾ ਹੱਲ, ਹੋਰ ਤੇ ਕੋਈ ਗੱਲ ਨਹੀਂ ਕਰ ਸਕਦਾ।
ਮੰਮੀ ਨੇ ਵਿਆਹ ਕਰਨਾ ਮੇਰੇ ਨਾਲ? ਜਵਾਬ ਦਿਓ ਨਾ, ਮੰਮੀ ਨੇ ਵਿਆਹ ਕਰਨਾ ਮੇਰੇ ਨਾਲ? ਵਿਆਹ ਤੁਸੀਂ ਕਰਨਾ ਨਾ?
ਹੂੰ।
ਕੱਲ ਨੂੰ ਵਿਆਹ ਤੋਂ ਬਾਅਦ ਹੀ ਕਰੋਗੇ। ਸਿਮਰਤ ਬਾਰੇ ਮੈਂ ਮੰਮੀ ਨਾਲ ਗੱਲ ਕਰਾਂਗਾ, ਮੈਂ ਸਾਹਿਲ ਨਾਲ ਗੱਲ ਕਰਾਂਗਾ, ਉਹਦੀ ਮਾਂ ਆ ਗਈ ਦੁਬਾਰਾ ਗੱਲ ਕਰਨ ਵਾਸਤੇ, ਕੋਈ ਨਾ ਕੋਈ ਕਰਨਗੇ। ਕੁਝ ਆਪ ਹੀ ਫੈਸਲੇ ਲੈਣੇ ਸਿੱਖੋ ਲਾਈਫ 'ਚ।
ਚਲ ਠੀਕ ਹੈ, ਮੇਰੀ ਗੱਲ ਸੁਣੋ, ਤੁਸੀਂ ਟੈਨਸ਼ਨ ਲਓ, ਮੈਂ ਇਸ ਚੀਜ਼ ਦਾ ਹੱਲ ਅੱਜ ਹੀ ਕਰਦਾ ਵਾਂ, ਕਰਦਾ ਕੁਛ ਨਾ ਕੁਛ, ਠੀਕ ਹੈ?
ਦੇਖ ਲਓ।
ਇੰਨੇ ਗਰਮ ਨਾ ਹੋ, ਮੈਂ ਕਰਦਾ ਵਾਂ।
ਨਿਪਟਾ ਲਓ ਇਹ ਕੰਮ, ਨਹੀਂ ਤੇ ਮੈਂ ਵਾਪਸ ਚੱਲੀ ਜੇ।
ਯਾਰ ਵਾਪਸ ਕਿਉਂ ਜਾਣਾ ਵਾ?
ਜੇ ਮੈਂ ਚਲੀ ਗਈ, ਦੁਬਾਰਾ ਮੈਂ ਆਉਣਾ ਨਹੀਂ ਜੇ।
ਇਦਾਂ ਦੀ ਗੱਲ ਨਾ ਕਰੋ ਤੁਸੀਂ।
ਕਿਉਂ ਨਾ ਕਰਾਂ ਦੱਸੋ? ਤੁਸੀਂ ਗੱਲ ਕਰਨ ਲਈ ਮੈਨੂੰ ਮਜਬੂਰ ਕੀਤਾ ਯਾਰ। ਸਿਮਰਤ ਵੱਲ ਨੋਟਿਸ ਕੀਤਾ ਹੈ? ਦਿਨ ਦੀ ਹੋਏ ਪਹਿਲਾ ਪੈਰ ਲੱਗਦਾ ਨਹੀਂ ਹੈ। ਮਹਾਰਾਣੀ ਦਾ ਤੇ ਕੱਪ ਦਾ ਚਾਹ ਨਹੀਂ ਹੁੰਦਾ ਮੂੰਹ 'ਚ, ਮੇਰੇ ਸੇ ਗਾਲਾਂ ਹੁੰਦੀਆਂ ਨੇ, ਕੋਈ ਨਾ ਕੋਈ ਤਾਨਾ, ਕੋਈ ਨਾ ਕੋਈ ਮਿਹਣਾ। ਉਹਦਾ ਕੋਈ ਮਤਲਬ ਬਣਦਾ ਹੈ? ਹਾਈ ਸ਼ਮੀ ਮੈਨੂੰ ਕੁਛ ਨਹੀਂ ਕਹਿੰਦੀ, ਸਾਰਾ ਦਿਨ ਮੈਂ ਘਰ ਦੇ ਕੰਮ 'ਚ ਲੱਗੀ ਰਹਿੰਦੀ ਖੋਤਿਆਂ ਦੀ ਤਰ੍ਹਾਂ। ਕੰਮ ਵਾਲੀ ਬਣਾ ਕੇ ਤੁਸੀਂ ਮੈਨੂੰ ਰੱਖਤਾ ਇੱਥੇ ਪੂਰੀ ਤਰ੍ਹਾਂ। ਕੋਈ ਹੱਕ ਅਧਿਕਾਰ ਨਾ ਮੈਨੂੰ ਇਸ ਘਰ 'ਚ ਰਵੇ ਤੇ ਮੈਂ ਸਾਰਾ ਕੰਮ ਕਰਾਂ। ਇਸ ਤਰ੍ਹਾਂ ਮੈਂ ਚੰਗੀ ਲੱਗਦੀ ਆ? ਜਿਹੜਾ ਕੋਈ ਬਾਹਰੋਂ ਆਉਂਦਾ ਹੈ ਸੋਚ ਕੇ ਕਹਿੰਦਾ ਨਵੀਂ ਕੰਮ ਵਾਲੀ ਰੱਖੀ ਹੋਈ ਜੇ, ਫਿਰ ਉਹ ਕਹਿਣਗੇ ਨਹੀਂ ਸਾਡੀ ਦੂਰ ਦੀ ਰਿਸ਼ਤੇਦਾਰ ਹੈ।
ਯਾਰ ਤੇਰੀ ਮੈਂ ਗੱਲ ਸਮਝਦਾ ਵਾਂ, ਪਰ ਥੋੜਾ ਕੋਈ ਤਰੀਕਾ ਹੁੰਦਾ ਨਾ, ਇੱਕਦਮ ਮੈਂ ਕਿੱਦਾਂ ਕਰ ਲਾਂ ਯਾਰ, ਤੂੰ ਖੁਦ ਸੋਚ ਲੈ ਯਾਰ, ਕਿੱਦਾਂ ਕਿੱਦਾਂ ਹੋ ਜਾਊਗਾ?
ਇੱਕਦਮ ਹੁੰਦਾ ਕਿ ਮੈਂ ਤੁਹਾਨੂੰ ਦੋ ਚੌ ਦਿਨਾਂ 'ਚ ਕਹਿਤਾ, ਮਹੀਨਾ ਬੀਤ ਗਿਆ, ਇੱਕ ਮਹੀਨਾ ਥੋੜਾ ਨਹੀਂ ਜੀ ਹੁੰਦਾ। ਤੁਸੀਂ ਕਿਉਂ ਨਹੀਂ ਇਸ ਗੱਲ ਨੂੰ ਸਮਝਦੇ? ਮੇਰੀ ਜਗ੍ਹਾ ਆ ਕੇ ਖਲੋਵੋ, ਮਹਿਸੂਸ ਕਰੋ ਮੈਂ ਕਿੱਦਾਂ ਰਹਿ ਰਹੀ ਹਾਂ ਇੱਥੇ। ਮੇਰਾ ਦਮ ਘੁੱਟਣਾ ਸ਼ੁਰੂ ਹੋ ਗਿਆ ਵੈ। ਕਿਸੇ ਨੇ ਮੈਨੂੰ ਕਦੀ ਓਏ ਨਹੀਂ ਕੀਤੀ, ਉਹ ਦਿਨ ਰਾਤ ਮੇਰੀ ਬੇਇੱਜ਼ਤੀ ਕਰਨ ਡਈ ਹੈ। ਜੇ ਬੇਇੱਜ਼ਤੀ ਕਰਾਉਣੀ ਸੀ ਤੇ ਫਿਰ ਮੈਂ ਉੱਥੇ ਹੀ ਚੰਗੀ ਸੀ ਨਾ। ਮੈਂ ਉਹਨਾਂ ਦੇ ਛਿੱਤਰ ਵੀ ਖਾਂਦੀ, ਬੇਇੱਜ਼ਤੀ ਵੀ ਕਰਾਉਂਦੀ, ਇੱਕ ਜਗ੍ਹਾ ਟਿਕੀ ਰਹਿੰਦੀ ਆਰਾਮ ਨਾਲ। ਮੈਂ ਉਸ ਨਰਕ ਚੋਂ ਨਿਕਲੀ ਆ ਕਿ ਅੱਗੇ ਜਾ ਕੇ ਆਪਣੇ ਜੀਵਨ ਨੂੰ ਸਵਾਰਾਂ। ਮੈਂ ਅੱਗੇ ਆ ਕੇ ਤਾਂ ਦਲਦਲ 'ਚ ਫਸ ਗਈ ਆ।
ਪਰ ਮੈਂ ਤੇਰੇ ਨਾਲ ਪਿਆਰ, ਇੱਥੇ ਪਿਆਰ ਨਾਲ ਬਿਹੇਵ ਕਰਦਾ ਨਾ, ਤੈਨੂੰ ਕਿਹੜੀ ਚੀਜ਼ ਦੀ ਲੋੜ ਦੱਸ।
ਮੈਂ ਤੁਹਾਨੂੰ ਇਸ ਗੱਲੋਂ ਨਹੀਂ ਕਹਿ ਰਹੀ, ਪਰ ਕੁਝ ਗੱਲਾਂ ਹੁੰਦੀਆਂ ਨੇ ਜੋ ਲਾਈਫ 'ਚ ਸਿੱਧੀਆਂ ਕਰਨੀਆਂ ਪੈਂਦੀਆਂ ਨੇ।
ਯਾਰ ਮੇਰੀ ਗੱਲ ਸੁਣ, ਥੋੜਾ ਜਿਹਾ ਟਾਈਮ ਦੇ ਦੇ ਮੈਨੂੰ, ਮੈਂ ਕੁਛ ਨਾ ਕੁਛ ਹੱਲ ਲੱਭਦਾ ਵਾਂ। ਥੋੜਾ ਜਿਹਾ ਟਾਈਮ ਤੇ ਦੇ ਸਕਦੀ ਹੈ ਨਾ ਤੂੰ ਮੈਨੂੰ?
ਦਿੱਤਾ, ਦਿੱਤਾ ਤੁਹਾਨੂੰ ਮੈਂ 2-3 ਦਿਨ ਦਾ ਟਾਈਮ, ਬਸ ਇਸ ਤੋਂ ਉੱਪਰ ਨਹੀਂ। ਪੈਕਿੰਗ ਮੈਂ ਆਪਣੀ ਕਰਨ ਲੱਗੀ ਆ।
ਉਹ ਯਾਰ ਇਦਾਂ ਦੀ ਗੱਲ ਨਾ ਕਰ।
ਤਿੰਨ ਦਿਨਾਂ 'ਚ ਕੰਮ ਹੋ ਗਿਆ 2-3 ਦਿਨ 'ਚ ਤੇ ਓਕੇ, ਆਪਣੇ ਹੱਥੀਂ ਕੱਪੜੇ ਕੱਢ ਕੇ ਅਲਮਾਰੀ 'ਚ ਰੱਖ ਦੇਣਾ, ਨਹੀਂ ਤੇ ਉਹ ਬੈਗ ਲੈ ਕੇ ਮੈਂ ਇੱਥੋਂ ਨਿਕਲ ਜਾਣਾ ਜੀ। ਮੈਂ ਆਵਾਜ਼ ਨਹੀਂ ਜੇ ਦੇਣੀ।
ਤੂੰ ਇਦਾਂ ਦੀ ਗੱਲ ਕਿਉਂ ਸੋਚਦੀ ਹੈ ਯਾਰ?
ਤੁਸੀਂ ਕਿਉਂ ਨਹੀਂ ਸਮਝਦੇ?
ਤੈਨੂੰ ਮੈਂ ਕਿਤੇ ਨਹੀਂ ਜਾਣ ਦੇਣਾ, ਮੇਰੀ ਗੱਲ ਸੁਣ। ਸਾਰਾ ਕੁਝ ਹੱਲ ਕਰ ਲੈਣਾ ਵਾ, ਤੂੰ ਥੋੜਾ ਹੌਸਲਾ ਤੇ ਕਰ।
ਕੋਈ ਗੱਲ ਨਹੀਂ।
ਤੈਨੂੰ ਲੱਗਦਾ ਨਹੀਂ ਮੈਂ ਤੇਰੇ ਵੱਲ ਦੀ ਗੱਲ ਕਰਨ ਡਿਆ ਵਾਂ?
ਮੇਰੇ ਵੱਲ ਦੀ?
ਹਾਂ।
ਅੱਛਾ, ਉਹ ਆਵਾਜ਼ ਦਿੰਦੀ ਹੈ ਤੇ ਤੁਹਾਡੇ ਪਸੀਨੇ ਛੁੱਟਣੇ ਸ਼ੁਰੂ ਹੋ ਜਾਂਦੇ ਨੇ। ਪਤਾ ਨਹੀਂ ਕੀ ਹੋ ਗਿਆ ਹੈ। ਮੈਂ ਕੋਈ ਤੁਹਾਨੂੰ ਲੜਦੇ ਝਗੜਦੇ ਨਹੀਂ ਵੇਖਿਆ, ਕੋਈ ਨਾਰਾਜ਼ਗੀ 'ਚ ਨਹੀਂ ਵੇਖਿਆ। ਕਿਹੜੇ ਕਿਹੜੇ ਸ਼ਬਦ ਬੋਲਾਂ ਹੁਣ ਮੈਂ? ਮੈਨੂੰ ਤਾਂ ਬੋਲਣ ਲੱਗੇ ਵੀ ਸ਼ਰਮ ਆਉਂਦੀ ਹੈ।
ਮੈਂ ਸਿਰਫ ਤੇਰੇ ਕਰਕੇ ਨਾ ਉਹਦੇ ਨਾਲ ਕੋਆਪਰੇਟ ਕਰਕੇ ਰਹਿਣ ਦਿਆਂ ਵਾਂ।
ਕੋਆਪਰੇਟ ਕਿਉਂ ਕਰਨਾ ਹੈ ਜਦ ਉਹਦੇ ਨਾਲ ਰਹਿਣਾ ਹੀ ਨਹੀਂ? ਅਸੀਂ ਕਿੱਸਾ ਖਤਮ ਕਿਉਂ ਨਹੀਂ ਕਰਦੇ ਪਏ? ਫਿਰ ਉਹੀ ਭੌਂਕ ਹੋਈ, ਉਹੀ ਇੱਕੋ ਗੱਲ ਆਉਂਦੀ ਹੈ। ਖਤਮ ਕਰ ਦੋ ਗੱਲ, ਇਗਨੋਰ ਕਰੋ ਉਹਨੂੰ। ਇਹ ਤਾਂ ਤੁਹਾਡਾ ਹੀ ਫੈਸਲਾ ਨਾ ਕਿ ਉਹਦੇ ਨਾਲ ਨਹੀਂ ਰਹਿਣਾ ਹੈਗਾ। ਮੈਂ ਤਾਂ ਨਹੀਂ ਜ਼ਬਰਦਸਤੀ ਕੋਈ ਕਰਦੀ ਵੀ। ਜਦ ਮੈਂ ਆ ਗਈ ਹਾਂ ਤਾਂ ਚੀਜ਼ਾਂ ਨੂੰ
ਚੱਲ ਠੀਕ ਆ, ਮੇਰੀ ਗੱਲ ਸੁਣ। ਮੈਂ ਅੱਜ ਮੰਮੀ ਨਾਲ ਸਲਾਹ ਕਰਦਾ ਵਾਂ ਤੇ ਸਾਰੀ ਗੱਲ ਕਰਦਾ ਅੱਜ ਹੀ ਮੰਮੀ ਨਾਲ, ਠੀਕ ਹੈ ਨਾ? ਮੈਂ ਇਹ ਗੱਲ, ਇਹ ਝੰਜਟ ਨੂੰ ਨਿਬੇੜ ਦੇਣਾ ਵਾ। ਤੂੰ ਫਿਕਰ ਨਾ ਕਰ ਯਾਰ।
ਠੀਕ ਹੈ, ਕਰ ਦੋ, ਨਹੀਂ ਤੇ ਮੈਂ ਤੁਹਾਨੂੰ ਆਪਣਾ ਫੈਸਲਾ ਦੇ ਚੁੱਕੀ ਹੋਈ ਹਾਂ। ਮੈਂ ਵੀ ਮਜਬੂਰ ਹਾਂ।
ਚਲ ਮੈਂ ਕੁਛ ਨਾ ਕੁਛ ਕਰਦਾ ਵਾਂ। ਮੇਰੀ ਗੱਲ ਸੁਣ, ਚਲ ਹੁਣ ਗੁੱਸਾ ਨਾ ਕਰ ਇੰਨਾ, ਛੱਡ ਦੇ ਗੁੱਸਾ। ਮੈਂ ਕੋਈ ਨਾ ਗੱਲ ਕਰ ਕਹਿਤਾ ਨਾ ਤੇ ਕਰੂੰਗਾ ਤੇ ਕਰੂੰਗਾ।
ਸਮਝਣ ਦੀ ਕੋਸ਼ਿਸ਼ ਕਰੋ ਰਣਜੀਤ, ਮੈਂ ਕਿਸ ਤਰ੍ਹਾਂ ਜੀਣ ਡਈ ਹਾਂ। ਹਰ ਟਾਈਮ ਨਹੀਂ ਸੁਣੀਆਂ ਜਾਂਦੀਆਂ। ਫਿਰ ਘਰ ਦੇ ਤੇ ਕਰਨ ਦੇ ਨੇ, ਬਾਹਰ ਵੀ ਲੋਕੀ ਹੋਰ ਤਰ੍ਹਾਂ ਦੇਖਦੇ ਮੇਰੇ ਵੱਲ, ਨਹੀਂ ਚੰਗਾ ਲੱਗਦਾ।
ਯਾਰ।
ਪਲੀਜ਼।
ਚਲ ਠੀਕ।
ਚਲੋ ਥੱਲੇ, ਉੱਠ ਪਏਗੀ, ਆਵਾਜ਼ ਦੇਗੀ ਫਿਰ ਤੁਹਾਨੂੰ। ਆ ਜਾਓ ਥੱਲੇ।
ਮੰਮੀ, ਮੇਰੀ ਗੱਲ ਸੁਣੋ, ਇੱਧਰ ਆਇਓ।
ਕੀ ਹੋਇਆ?
ਉਹ ਆਓ ਤੁਸੀਂ ਇੱਧਰ। ਬੈਠੋ। ਮੰਮੀ, ਬੜਾ ਪੰਗਾ ਪੈ ਗਿਆ।
ਕਾਹਦਾ ਪੰਗਾ ਪੈ ਗਿਆ?